ਤਲਵੰਡੀ ਸਾਬੋ ਟਰੈਕਟਰ ਮੰਡੀ ਦੇ ਵਿੱਚ ਦਿਖਾਉਂਦੇ ਦੀਪ ਨੂੰ ਦੇ ਟਰੈਕਟਰ ਤੇ ਦੀਪ ਨਾਲ ਕਰਾਉਂਦੇ ਗੱਲ। ਹਾਂ ਦੀਪ ਬਾਈ।
ਕੀ ਹਾਲ ਆ ਹੁਸਨ?
ਵਧੀਆ।
ਹੋਰ ਬਾਈ, ਠੀਕ ਠਾਕ ਹੋ ਬਾਈ? ਵਧੀਆ ਸਾਰੇ, ਚੜ੍ਹਦੀ ਕਲਾ ਬਾਈ।
ਹਾਂਜੀ।
ਅੱਜ ਤੁਹਾਨੂੰ ਟਰੈਕਟਰ ਦਿਖਾਉਂਦੇ ਆ ਬਾਈ ਆਪਾਂ ਦੋ ਆਸ਼ੇ। ਜਾਣ ਦਾ ਟਾਈਮ ਆ, ਟੋਚਨ ਪਾਏ ਖੜੇ ਆ, ਫਿਰ ਵੀ ਆਪਾਂ ਜਾਂਦੇ ਜਾਂਦੇ ਦੋ ਟਰੈਕਟਰ ਦਿਖਾਏ ਜਾਂਦੇ ਆ। ਟਰੈਕਟਰ ਹੋਰ ਵੀ ਆਪਣੇ ਕੋਲ। ਟਰੈਕਟਰ ਦਿਖਾਉਂਦੇ ਆ ਆਪਾਂ ਪਚਾਨਵੇਂ ਮਾਡਲ, ਪੰਜਾਬ ਨੰਬਰ ਬਠਿੰਡੇ ਦਾ। ਟਰੈਕਟਰ ਦੇ ਟਾਇਰ ਹੈਗੇ ਆ ਬਾਈ, ਮਗਰਲੇ ਹੈਗੇ ਅੱਧੇ, ਮੂਹਰਲੇ ਹੈਗੇ ਆ ਸੱਠ ਪੈਸੇ ਟਰੈਕਟਰ ਦੇ ਟਾਇਰ, ਐਮ ਆਰ ਐਫ ਦੇ ਟਾਇਰ, ਪੰਜਾਬ ਨੰਬਰ ਆ ਬਠਿੰਡੇ ਦਾ। ਠੀਕ ਆ ਬਾਈ, ਟਰੈਕਟਰ ਚੈੱਕ ਕਰਾ ਦੇ। ਸ਼ੋਅ ਪੇਂਟ ਦਾ ਟਰੈਕਟਰ, ਹਿੱਸੇ ਤੋਂ ਲੈ ਕੇ ਨੈਕਾ ਤੱਕ ਸਾਰਾ ਰੀਜਨਲ ਆ। ਜੇਕਰ ਟਰੈਕਟਰ ਦੀ ਮੁੱਲ ਦੀ ਗੱਲ ਕਰੀਏ, ਰੇਟ ਆ ਟਰੈਕਟਰ ਦਾ ਇੱਕ ਲੱਖ ਬਿਆਲੀ ਹਜ਼ਾਰ ਬਾਈ। ਜਿਹੜਾ ਆਪਣੀ ਵੀਡੀਓ ਦੇਖ ਕੇ ਆਉਂਦਾਗਾ, ਇੱਕ ਲੱਖ ਪੱਚੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਬਾਈ। ਇੱਕ ਅੱਗੇ ਹੋਰ ਆ ਵੀ ਟਰੈਕਟਰ ਪਚਾਨਵੇਂ ਮਾਡਲ ਆ, ਜਿੰਨਾ ਕਹਦੇ ਉਨਾ ਸੋਹਣਾ ਬਾਈ। ਟਰੈਕਟਰ ਦੇ ਟਾਇਰ ਹੈਗੇ ਨੱਬੇ ਪਚਾਨਵੇਂ ਪੈਸੇ, ਨੰਬਰ ਆ ਹਰਿਆਣਾ। ਇੱਧਰਲੇ ਮਗਰਲੇ ਪਾਸੇ ਹੀ ਲਿਆ ਟਰੈਕਟਰ ਸਾਰਾ ਚੈੱਕ। ਮੱਖੀ ਜਿੰਨਾ ਦਾਗ ਵੀ ਨਹੀਂ ਟਰੈਕਟਰ ਤੇ, ਮੱਖੀ ਜਿੰਨਾ ਵੀ ਬਾਈ। ਲਿਆ ਉਰੇ, ਚੈੱਕ ਕਰਾ ਦੇ ਕੁਛ ਟਰੈਕਟਰ ਸਾਰਾ A to Z। Tractor ਸੋਹਣਾ ਦੇ ਕਿੱਡਾ ਪਿਆਗਾ। ਟਰੈਕਟਰ ਦਾ ਰੇਟ ਚੈੱਕ ਕਰਾ ਦੇ ਉਰੇ ਲਿਆ। ਇੱਕ ਲੱਖ ਤੇ ਬਾਹਠ ਹਜ਼ਾਰ ਟਰੈਕਟਰ ਦਾ ਰੇਟ ਆ ਬਾਈ। ਟਰੈਕਟਰ ਦਾ ਇੱਕੋ ਹੀ ਰੇਟ ਬੋਲਾਂਗੇ ਇਹਦਾ, ਜੇ ਤਾਂ ਚਿੱਤ ਮੰਨਿਆ ਤਾਂ ਹਾਂ ਕਰ ਦੂ, ਨਹੀਂ ਚੁੱਪ ਕਰ ਦੂ। ਇੱਕ ਲੱਖ ਤੇ ਪੰਤਾਲੀ ਹਜ਼ਾਰ ਦਾ ਟਰੈਕਟਰ ਦੇਵਾਂਗੇ ਬਾਈ, ਜੈਸ ਨੂੰ।
ਠੀਕ।
ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਬਾਈ, ਉਹ ਟਰੈਕਟਰ ਦੀ ਆ ਜਿਹੜਾ ਆਪਾਂ ਸਵਾ ਲੱਖ ਦਾ ਬੋਲਿਆਗਾ, ਇਹਦੇ ਤੇਲ ਦੀ ਟੈਂਕੀ ਭਰ ਕੇ ਦੇਵਾਂਗੇ, ਫੁੱਲ ਆਫਰ ਆ ਇਹ ਤੇ।
ਠੀਕ ਹੈ ਬਾਈ।
ਠੀਕ ਆ ਬਾਈ, ਧੰਨਵਾਦ।
ਹਾਂ।